ਹਾਂਜੀ ਦੋਸਤੋ, ਅੱਜ ਤੁਹਾਨੂੰ ਨਹਿਰੀ ਟਾਹਲੀ ਦਿਖਾਉਣੇ ਆ। ਕਮੈਂਟਾਂ 'ਚ ਜ਼ਰੂਰ ਦੱਸੋ ਕਿਵੇਂ ਲੱਗੀ। ਇਹ ਟਾਹਲੀ ਹੈ ਬਈ, 8 ਫੁੱਟ ਲੰਬੀ ਹੈ ਇਹ, ਤੇ ਇਹ ਨਹਿਰੀ ਹੈ, ਜਿਹਨੂੰ ਆਪਾਂ ਕਹਿ ਦਿੰਦੇ ਹਾਂ ਟਾਹਲੀ ਹੈ। ਟਾਹਲੀਆਂ ਤਾਂ ਹੋਰ ਬਥੇਰੀਆਂ ਹੁੰਦੀਆਂ ਨੇ, ਪਰ ਨਹਿਰੀ ਤਾਂ ਨਹਿਰੀ ਹੁੰਦੀ ਹੈ। ਕਿਸਮਾਂ ਇਹਦੀਆਂ ਬਹੁਤ ਹੁੰਦੀਆਂ ਨੇ, 36 ਕਿਸਮਾਂ ਹੁੰਦੀਆਂ ਨੇ ਬਈ ਟਾਹਲੀ ਦੀਆਂ। ਤੇ ਅਗਲਾ ਕਹਿ ਦਿੰਦਾ ਮੈਂ ਟਾਹਲੀ ਲਾਈ ਹੈ, ਪਰ ਟਾਹਲੀ ਦੇ ਘਰ ਦੂਰ ਨੇ, ਤੇ ਇਸ ਕਰਕੇ ਇਹ ਨਹਿਰੀ ਟਾਹਲੀ ਹੈ। ਇਹ ਅੰਗਰੇਜ਼ਾਂ ਦੇ ਵੀ ਬਣਾਏ ਹੋਏ ਨੇ, ਇਹਨਾਂ ਜਿਹਦੇ ਵਿੱਚ ਤੇਲ ਹੁੰਦਾ ਵਾ। ਤੇ ਮਤਲਬ ਜਿਹੜੇ ਖੇਤੂ ਲੱਕੜਾਂ ਨੇ, ਉਹ ਖੁਸ਼ਕ ਲੱਕੜਾਂ ਹੁੰਦੀਆਂ ਨੇਗੀਆਂ ਬਈ। ਤੇ ਪਰਖ ਤੁਹਾਨੂੰ ਦੱਸ ਦਿਆਂਗੇ, ਠੀਕ ਹੈ। ਤੇ ਜੇ ਕਿਸੇ ਮਿੱਤਰ ਨੇ ਸਲਾਹ ਲੈਣੀ ਹੋਵੇ ਤਾਂ ਲੈ ਸਕਦਾ। ਆਹ ਵੀ ਟਾਹਲੀ ਹੈ, ਦੇਖੋ ਇਹਦਾ ਕਿੰਨਾ ਫਰਕ ਆ ਉਹਦਾ। ਇਹ ਬਈ ਕਿਸਮਾਂ ਬਹੁਤ ਹੁੰਦੀਆਂ ਨੇ, ਤਾਂ ਕਰਕੇ ਆਪਾਂ ਨੂੰ ਕਈ ਵਾਰ ਅਗਲਾ ਵਾਹਣ ਦੀ ਲੱਕੜੀ ਦੇ ਦਿੰਦਾ ਵੀ ਆਹ ਵੀ ਟਾਹਲੀ ਹੈ। ਟਾਹਲੀ ਤਾਂ ਹੁੰਦੀ ਹੈ ਵੀਰੇ, ਪਤਾ ਕੀ ਹੈ, ਇਹਦਾ ਫਰਕ ਬਹੁਤ ਹੁੰਦਾ। ਤੇ ਪਹਿਲਾਂ ਕਿਸੇ ਨਾ ਕਿਸੇ ਮਿੱਤਰ ਦੀ, ਮਿਸਤਰੀ ਭਾਈਚਾਰੇ ਦੀ ਰਾਏ ਲੈ ਲਿਆ ਕਰੋ, ਤਾਂ ਕਰਕੇ ਕਹਿੰਦੇ ਹਾਂ। ਤੇ ਵੀ ਉਹ ਵੀ ਟਾਹਲੀ ਹੁੰਦੀ, ਇਹ ਵੀ, ਇਹਦਾ ਫਰਕ ਪਰ ਦਿਨ ਰਾਤ ਦਾ ਹੈ। ਖੁਸ਼ਕ ਹੁੰਦੀ ਆ ਵਾਹਣ ਵਾਲੀ, ਇਹ ਹੁੰਦੀਆਂ ਨੇ ਤੇਲ ਵਾਲੀਆਂ ਲੱਕੜਾਂ। ਦੇਖੋ, ਚੈੱਕ ਕਰੋ, ਜਮਾਂ ਐਨ ਮਤਲਬ ਓਕੇ ਹੈ, ਜਮਾਂ ਚੀਰਨ 'ਚ ਵੀ ਮਤਲਬ ਓਕੇ ਦੀ ਰਿਪੋਰਟ ਹੈ। ਓਕੇ ਜੀ, ਧੰਨਵਾਦ।